ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੇਅਰ ਸਾਹਿਬ ਬੀਬੀ ਕੁਲਵੰਤ ਕੌਰ ਜੀ ਨਾਲ ਖੜੇ ਆ, ਸਾਡੇ ਸੀਨੀਅਰ ਡਿਪਟੀ ਮੇਅਰ ਰਾਹੁਲ ਮਨਸੂ ਜੀ ਅਤੇ ਡਿਪਟੀ ਮੇਅਰ ਸਾਡੇ ਵਿਨੋਦ ਸੂਦ ਜੀ ਅਤੇ ਸਾਰੇ ਹੀ ਕੌਂਸਲਰ ਸਾਹਿਬਾਨ ਖੜੇ ਆ। ਸਾਰਿਆਂ ਵੱਲ ਇੱਕ ਵਾਰੀ ਕੈਮਰਾ ਮਾਰੋ। ਇਹ ਸਾਰੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਕਾਂਗਰਸ ਪਾਰਟੀ ਦੇ। ਗੱਲ ਇਹ ਆ ਕਿ ਅੱਜ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਕੂੜਾ ਚੱਕਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਯੂਨੀਅਨ ਦੇ ਪ੍ਰਧਾਨ ਥਾਪਰ ਸਾਹਿਬ ਦਾ ਵੀ ਧੰਨਵਾਦ ਕਰਾਂਗਾ, ਕਿਉਂਕਿ ਇਹ ਉਪਰਾਲਾ ਜਿਹੜਾ ਅਸੀਂ ਕਰ ਰਹੇ ਆ, ਇਹ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਸੀਗਾ, ਕਿਉਂਕਿ ਉਹ ਲੜਾਈ ਲੜਦੇ ਪਏ ਆ ਸਰਕਾਰ ਦੇ ਖਿਲਾਫ। ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ। ਮਗਰ ਮੈਂ ਇਹ ਇਹ ਆਸ਼ਵਾਸਨ ਦੇਣਾ ਚਾਹੁੰਦਾ ਪੂਰੀ ਯੂਨੀਅਨ ਨੂੰ ਕਿ ਪੂਰਾ ਹਾਊਸ ਕਾਂਗਰਸ ਦਾ ਉਹਨਾਂ ਦੇ ਨਾਲ ਖੜਾ ਵਾ। ਸਰਕਾਰ ਦੇ ਨਾਲ ਜਿਹੜੀ ਉਹਨਾਂ ਦੀ ਲੜਾਈ ਆ, ਉਹਦੇ ਨਾਲ ਅਸੀਂ ਸਾਰੇ ਡਟ ਕੇ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਉਹਨਾਂ ਦੀ ਸੂਦ ਸਾਹਿਬ ਨਾਲ ਗੱਲ ਹੋਈ ਸੀਗੀ, ਸਾਡੇ ਡਿਪਟੀ ਮੇਅਰ ਸਾਹਿਬ ਨਾਲ ਥਾਪਰ ਜੀ ਦੀ। ਉਹਨਾਂ ਨੇ ਵੀ ਕਿਹਾ ਕਿ ਸ਼ਹਿਰ ਦੇ ਵਸਨੀਕ ਅਸੀਂ ਵੀ ਆ, ਤਿਉਹਾਰਾਂ ਦੇ ਦਿਨ ਚੱਲਦੇ ਆ, ਮਨ ਹਰੇਕ ਇਨਸਾਨ ਦਾ ਦੁਖਦਾ, ਮਗਰ ਉਹ ਆਪਣੀ ਲੜਾਈ ਤੇ ਕਾਇਮ ਆ। ਮਗਰ ਫੇਰ ਵੀ ਸ਼ਹਿਰਦਾਰੀ ਹੋਣ ਦੇ ਨਾਤੇ ਉਹਨਾਂ ਨਾਲ ਗੱਲ ਸੂਦ ਸਾਹਿਬ ਦੀ ਗੱਲ ਹੋਈ ਆ ਕਿ ਆਪਾਂ, ਸੂਦ ਸਾਹਿਬ ਨੇ ਕਿਹਾ ਕਿ ਆਪਾਂ ਸ਼ਹਿਰ ਨੂੰ ਸਾਫ਼ ਕਰਨਾ ਚਾਹੁੰਦੇ ਆ, ਸਹਿਯੋਗ ਸਾਨੂੰ ਦਿਓ ਤੁਸੀਂ। ਤੇ ਉਹਨਾਂ ਨੇ ਸਹਿਮਤੀ ਦਿੱਤੀ ਇਸ ਗੱਲ ਦੀ ਕਿ ਠੀਕ ਆ, ਅਸੀਂ ਵੀ ਚਾਹੁੰਦੇ ਆ ਕਿ ਦਿਨ ਤਿਉਹਾਰ ਚੱਲਦੇ ਪਏ ਆ, ਗਾਂਹ ਦੁਸਹਿਰਾ ਵੀ ਆ ਰਿਹਾ, ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਵੀ ਆ ਰਿਹਾ, ਹੋਰ ਵੀ ਫੈਸਟੀਵਲ ਸਾਡੇ ਚੱਲਦੇ ਪਏ ਆ, ਉਹਦੇ ਉਪਲਕਸ਼ ਦੇ ਵਿੱਚ ਸ਼ਹਿਰ ਸਾਫ਼ ਹੋਣਾ ਚਾਹੀਦਾ। ਮਗਰ ਲੜਾਈ ਉਹਨਾਂ ਦੀ ਸਰਕਾਰ ਦੇ ਖਿਲਾਫ ਜਾਰੀ ਰਹੂਗੀ ਤੇ ਉਸ ਲੜਾਈ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਵੀ ਰਾਣਾ ਗੁਰਜੀਤ ਸਿੰਘ ਜੀ ਨੇ ਕਪੂਰਥਲੇ ਦੇ ਮੁੱਦੇ ਨੂੰ ਬੇਬਾਕੀ ਦੇ ਨਾਲ ਚੱਕਿਆ ਅਤੇ ਸਾਡੇ ਮੁਲਾਜ਼ਮ ਵੀਰਾਂ ਦੀ ਮੰਗ ਨੂੰ ਸਰਕਾਰ ਨੂੰ ਗੁਹਾਰ ਲਾਈ ਆ ਕਿ ਤੁਸੀਂ ਸਾਨੂੰ ਰੋਲੋ ਨਾ, ਇਹਨਾਂ ਦੀਆਂ ਮੰਗਾਂ ਤੇ ਧਿਆਨ ਦਿਓ ਤੇ ਤਾਂ ਜੋ ਇਹ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਇਨਸਾਫ ਮਿਲੇ। ਔਰ ਪੂਰੀ ਦਲੇਰੀ ਦੇ ਨਾਲ ਉਹਨਾਂ ਨੇ ਗੱਲ ਉਠਾਈ ਆ। ਸੋ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਸ਼ਹਿਰ ਵੀ ਸਾਡਾ ਇਸੇ ਤਰ੍ਹਾਂ ਸਹਿਯੋਗ ਦੇਵੇ। ਰਾਣਾ ਗੁਰਜੀਤ ਸਿੰਘ ਜੀ ਵੱਲੋਂ ਬੀਤੇ ਦਿਨੀ ਤੁਸੀਂ ਦੇਖਿਆ ਕਿ ਸਾਰੇ ਐਮਸੀਆਂ ਦੇ ਸਹਿਯੋਗ ਦੇ ਨਾਲ ਮਸ਼ੀਨਰੀ ਲਾਈ ਗਈ ਔਰ ਅੱਠ ਦਿਨ ਉਹ ਕੰਮ ਵੀ ਚੱਲਿਆ, ਮਗਰ ਉਹਦੇ ਬਾਅਦ ਹੜਤਾਲ ਚਾਲੂ ਹੋ ਗਈ। ਔਰ ਅੱਜ ਉਹੀ ਮਸ਼ੀਨਰੀ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ, ਜਿੰਨੀ ਮਸ਼ੀਨਰੀ ਸਾਰੇ ਐਮਸੀਆਂ ਨੇ ਤਿਲ ਫੁੱਲ ਯੋਗਦਾਨ ਦਿੱਤਾ, ਇਸ ਗੱਲ ਦਾ ਪ੍ਰਣ ਕੀਤਾ ਹੋਇਆ ਕਿ ਅਸੀਂ ਸਤਾਈ ਤੱਕ ਕੂੜਾ ਚੱਕਣਾ ਜ਼ਰੂਰ ਆ। ਠੀਕ ਹੈ ਜੀ। ਉਹਦੇ ਬਾਅਦ ਪਰਮਾਤਮਾ ਕਰੇ ਸਰਕਾਰ ਕਾਂਗਰਸ ਦੀ ਬਣੇ, ਉਹਦੇ ਬਾਅਦ ਕਾਂਗਰਸ ਦਾ ਹਾਊਸ ਬਣੇਗਾ ਤੇ ਕਾਂਗਰਸ ਦਾ ਹਾਊਸ ਹੀ ਕੂੜਾ ਚੱਕੇਗਾ। ਇਸ ਕਰਕੇ ਸ਼ਹਿਰ ਵਾਸੀਆਂ ਦੇ ਅੱਜ ਸਹਿਯੋਗ ਦੀ ਵੀ ਲੋੜ ਆ। ਇੱਥੇ ਕੋਈ ਪੋਲੀਟੀਕਲ ਗੱਲ ਨਹੀਂ, ਕੋਈ ਰਾਜਨੀਤੀ ਨਹੀਂ, ਗੱਲ ਹੋ ਰਹੀ ਆ ਸਿਰਫ ਇਨਸਾਫ ਦੀ, ਕੂੜਾ ਚੱਕਣ ਦੀ। ਉਹਦੇ ਵਿੱਚ ਯੂਨੀਅਨ ਦਾ ਮੈਂ thanks ਕਰਦਾ ਕਿ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਔਰ ਹਾਮੀ ਭਰੀ ਆ ਕਿ ਉਹ ਵੀ ਚਾਹੁੰਦੇ ਆ ਕਿ ਸ਼ਹਿਰ ਸਾਫ਼ ਹੋਵੇ। ਉਹਨਾਂ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ। ਦੇਖੋ, ਸਹਿਯੋਗ ਆ ਸ਼ਹਿਰ ਦਾ ਔਰ ਐਮਸੀਆਂ ਦਾ ਸਾਰਿਆਂ ਦਾ ਸਹਿਯੋਗ ਆ। ਉਹ ਪੂਰਾ ਸਹਿਯੋਗ ਜਿਹੜਾ ਵਾ, ਉਹ ਸ਼ਹਿਰ ਨੂੰ ਸਾਫ਼ ਕਰਨ ਵਾਸਤੇ ਤਿਉਹਾਰਾਂ ਦੇ ਪ੍ਰਤੀ ਲੱਗਾ ਹੋਇਆ ਅੱਜ, ਤੇ ਸ਼ਹਿਰ ਕੋਲੋਂ ਹੀ ਸਹਿਯੋਗ ਦੀ ਮੰਗ ਕਰਦੇ ਆ। ਇੱਥੇ ਕੋਈ ਬੰਦਾ ਪੋਲੀਟੀਕਲ ਬਿਆਨ ਦੇ ਦੇਵੇ, ਸਿਆਸਤ ਨਾ ਇਹ ਤੇ ਸਿਆਸਤ ਦੀਆਂ ਰੋਟੀਆਂ ਨਾ ਸੇਕੀਆਂ ਜਾਣ। ਇਹ ਮੁੱਦਾ ਸ਼ਹਿਰ ਦਾ ਵਾ।
ਜੈ ਸ਼੍ਰੀ ਰਾਮ। ਪਹਿਲਾਂ ਮੇਰੇ ਸਾਰੇ ਪਿਆਰੇ ਕਪੂਰਥਲਾ ਵਾਸੀਓ, ਆਪ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ, ਯੂਨੀਅਨ ਦੇ ਸਹਿਯੋਗ ਨਾਲ, ਰਾਣਾ ਗੁਰਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਤੇ ਮੇਰੇ ਸਮੂਹ ਐਮਸੀ ਭਾਈਚਾਰੇ ਦੇ ਸਹਿਯੋਗ ਦੇ ਨਾਲ, ਸਾਡੇ ਤਿੰਨੇ ਮੇਅਰ ਦੇ ਸਹਿਯੋਗ ਦੇ ਨਾਲ ਅੱਜ ਸਫਾਈ ਵਿਵਸਥਾ ਦੁਬਾਰਾ ਤੋਂ ਕਪੂਰਥਲੇ ਦੇ ਵਿੱਚ ਕਾਇਮ ਹੋਣ ਲੱਗੀ ਆ। ਦੇਖੋ, ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਆਈਆਂ। ਜਿਹੜਾ ਸਾਡਾ ਯੂਨੀਅਨ ਭਾਈਚਾਰਾ ਵਾ, ਜਿਹੜੀ ਕਮੇਟੀ ਦੀ ਯੂਨੀਅਨ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵਾ, ਉਹ ਬਿਲਕੁਲ ਜਾਇਜ਼ ਆ। ਉਹਨਾਂ ਦੇ ਬੰਦੇ ਰੱਖਣੇ ਚਾਹੀਦੇ ਆ, ਉਹਨਾਂ ਦਾ ਸਿਸਟਮ ਸਾਰਾ ਬਣਨਾ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਗਣੀਆਂ ਚਾਹੀਦੀਆਂ। ਲੇਕਿਨ ਸਰਕਾਰ ਨੇ ਉਹਨਾਂ ਨਾਲ ਧੋਖਾ ਕੀਤਾ। ਸਰਕਾਰ ਨੇ ਇੱਕ ਵਾਰੀ ਉਹਨਾਂ ਨੂੰ ਹਾਂ ਕਰਕੇ ਫਿਰ ਨਾ ਕਰਤੀ, ਜਿਹਦੇ ਕਰਕੇ ਉਹਨਾਂ 'ਚ ਰੋਸ਼ ਆ। ਅਸੀਂ ਯੂਨੀਅਨ ਦੇ ਨਾਲ, ਸਾਡਾ ਪੂਰਾ ਹਾਊਸ ਕਾਂਗਰਸ ਦਾ ਯੂਨੀਅਨ ਦੇ ਨਾਲ ਖੜਾ। ਜਿੱਥੇ ਜਿੱਦਾਂ ਕਹਿਣਗੇ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਉਹਨਾਂ ਦਾ ਬਹੁਤ ਬਹੁਤ ਸਹਿਯੋਗ ਆ ਸਾਡੇ ਕਪੂਰਥਲੇ ਸ਼ਹਿਰ ਨੂੰ ਸਾਫ਼ ਕਰਾਉਣ ਦੇ ਵਿੱਚ।
ਸਰ, ਕੂੜਾ ਤੇ ਸ਼ਹਿਰ 'ਚ ਮਹੀਨੇ ਪਹਿਲਾਂ ਦਾ ਪਿਆ, ਅੱਜ ਤੁਸੀਂ ਉਸ ਤੋਂ ਪਹਿਲਾਂ ਕੀ ਕਹਿ ਰਹੇ ਹੋ?
ਦੇਖੋ, ਗੱਲ ਇਦਾਂ ਵਾ, ਇੱਕ ਮਹੀਨਾ ਪਹਿਲਾਂ ਵੀ ਕੂੜਾ ਪਿਆ ਸੀਗਾ, ਜਿੱਥੇ ਸਫਾਈ ਹੁੰਦੀ ਰਹੀ ਆ। ਯੂਨੀਅਨ ਦੇ ਸਹਿਯੋਗ ਦੇ ਨਾਲ ਕੂੜਾ ਚੁਕਾਉਂਦੇ ਰਹੇ ਆ। ਸਫਾਈ, ਕੂੜਾ ਦਾ ਇੱਕ ਇਦਾਂ ਦੀ ਸਮੱਸਿਆ ਜੀ, ਕੂੜਾ ਦਾ ਰੋਜ਼ ਆਣਾ ਤੇ ਉਹਦੇ ਵਿੱਚ ਵਿੱਚ ਅਸੀਂ ਚੁਕਾਉਂਦੇ ਰਹੇ, ਸਾਫ਼ ਕਰਦੇ ਰਹੇ। ਅਗਰ ਯੂਨੀਅਨ ਦੇ ਸਹਿਯੋਗ ਦੇ ਨਾਲ ਅਸੀਂ ਸਫਾਈ ਨਾ ਕਰਦੇ ਤੇ ਇਹ ਹੋਰ ਬੱਤਰ ਹਾਲ ਹੋ ਸਕਦਾ ਸੀ।
ਚੰਨੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਾਂਗਰਸ ਦੇ ਅੜਤਾਲੀ ਐਮਸੀ ਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੜਤਾਲੀ ਬਿਲਕੁਲ ਹੈਗੇ ਕਾਂਗਰਸ ਦੇ ਐਮਸੀ ਅੜਤਾਲੀ ਦਾ ਤੇ ਕਾਂਗਰਸ ਦਾ ਹੀ ਐਮਐਲਏ ਆ। ਤੇ ਮੈਂ ਚੰਨੀ ਸਾਹਿਬ ਨਾਲ ਗੱਲ ਕਰੂੰਗਾ, ਚੰਨੀ ਸਾਹਿਬ ਆਓ ਆਪਾਂ ਰਲ ਕੇ ਸ਼ਹਿਰ ਦੀ ਸਫਾਈ ਕਰੀਏ, ਨਾ ਕਿ ਕੂੜੇ ਤੇ ਰਾਜਨੀਤੀ ਕਰੀਏ। ਸ਼ਹਿਰ ਨੂੰ ਆਪਾਂ ਸਾਫ਼ ਰੱਖਾਂਗੇ ਤੇ ਸਾਰੇ ਆਪਾਂ ਨੂੰ ਦੁਆਵਾਂ ਦੇਣਗੇ। ਜੇ ਆਪਾਂ ਕੋਰੀ ਰਾਜਨੀਤੀ ਦੀ ਗੱਲ ਕਰਾਂਗੇ ਤੇ ਆਪਾਂ ਨੂੰ ਸਾਰੇ ਬਦ ਦੁਆਵਾਂ ਦੇਣਗੇ। ਸਿਰਫ ਵੋਟਾਂ ਮੰਗਣ ਦੀ ਰਾਜਨੀਤੀ ਨਹੀਂ ਹੁੰਦੀ, ਸ਼ਹਿਰ ਦੀ ਸੇਵਾ ਕਰਨ, ਸਮਾਜ ਸੇਵਾ ਕਰਨ ਨੂੰ ਵੀ ਅਸੀਂ ਰਾਜਨੀਤੀ ਹੀ ਮੰਨਦੇ ਆ।